ਸਬ ਇੰਸਪੈਕਟਰ ਮਨਜੀਤ ਸਿੰਘ ਇਨਚਾਰਜ ਟ੍ਰੈਫਿਕ ਜ਼ੋਨ 1 ਅੰਮ੍ਰਿਤਸਰ ਸਿਟੀ ਕੀ ਪ੍ਰਾਲੀਖਤ ਕਿਤੇ ਕੀਤਾ ਗਿਆ ਮੇਰੀ ਜਿਹੜੀ ਡਿਊਟੀ ਹੈ ਜ਼ੋਨ 1 ਏਰੀਆ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਹੈਗੀ ਹੈ ਇੱਥੇ ਜਿਹੜਾ ਸੰਗਤ ਆ ਦੁਨੀਆਂ ਦੇ ਵਿੱਚੋਂ ਬਹੁਤ ਜੜੀ ਸੰਗਤ ਜੜੀ ਆਵਾਜ਼ ਆ ਰਹੀਦੀ ਹੈ ਦਰਸ਼ਨ ਕਰਨ ਹਰ ਸ੍ਰੀ ਦਰਬਾਰ ਸਾਹਿਬ ਆਉਂਦੇ ਆ ਇੱਥੇ ਕਈ ਵਾਰਾਂ ਕੀ ਹੁੰਦਾ ਜਿਹੜੇ ਗਲਤ ਅਨੁਸਾਰ ਜਿਹੜੇ ਆਲੇ ਦੁਆਲੇ ਘੁੰਮਦੇ ਆ ਕੋਈ ਲੁੱਟਖੋ ਤੇ ਵਾਰਦਾਤ ਜੇ ਹੁੰਦੀ ਹੈ ਤਾਂ ਕਰਕੇ ਅਸੀਂ ਇੱਥੇ ਹਮੇਸ਼ਾ ਅਲਰਟ ਹੋ ਕੇ ਡਿਊਟੀ ਜਿਹੜੀ ਹੈ ਸਾਰੇ ਕਰਮਚਾਰੀਆਂ ਨੂੰ ਦੱਸੀਦਾ ਆ ਕਰਾਈਦੀ ਆ ਤੇ ਆਪ ਵੀ ਨਾਕਾ ਜਿਹੜਾ ਸਮੇਂ-ਸਮੇਂ ਤੇ ਵੱਖ-ਵੱਖ ਥਾਵਾਂ ਦੇ ਏਰੀਆ ਦੇ ਵਿੱਚ ਨਿਹੜੇ ਨਾਕਾ ਲਾ ਕੇ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ ਟੂ-ਵੀਲਰ ਦੇ ਜਿਹੜੇ ਜੋ ਵੀ ਜਿਹੜਾ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰਦਾ ਆ ਉਹਨਾਂ ਦੇ ਚਲਾਨ ਕੀਤਾ ਜਾਂਦੇ ਆ ਇਸ ਕਰਕੇ ਤਾਂ ਕਿ ਜਿਹੜਾ ਮੋਸਟਲੀ ਜਿਹੜੀਆਂ ਵਾਰਦਾਤਾਂ ਆ ਖੋਹ ਦੀਆਂ ਜਿਹੜੀਆਂ ਸਾਰੀਆਂ ਟੂ-ਵੀਲਰ ਤੇ ਹੁੰਦੀਆਂ ਆ ਇਸ ਗੱਲ ਨੂੰ ਵੀ ਮੁੱਖ ਰੱਖ ਕੇ ਅਫਸਰਾਂ ਵਾਲਾ ਦੇ ਹੁਕਮ ਅਨੁਸਾਰ ਅਸੀਂ ਜਿਹੜੇ ਆ ਵੱਖ-ਵੱਖ ਰੋਡ ਦੇ ਉੱਤੇ ਆਸ ਤੌਰ ਤੇ ਹੈਰੀਟੇਜ ਸਟਰੀਟ ਜਾਂ ਇਧਰ ਸਾਰੇ ਏਰੀਏ ਦੇ ਵਿੱਚ ਜਿਹੜੇ ਨਾਕੇ ਲਾ ਕੇ ਤੇ ਚੈਕਿੰਗ ਕੀਤੀ ਜਾਂਦੀ ਹੈ ਕਿੰਨੇ ਹੁਣ ਤੱਕ ਚਲਾਣ ਕਿ ਜਿਹੜੇ ਚਲਾਨ ਆ ਅੱਜ ਦੀ ਡੇਟ 'ਚ ਵੀ ਹਰ ਰੋਜ਼ ਕਰੀਦੇ ਆ ਵੱਖ-ਵੱਖ ਰੋਜ਼ ਵੀ ਜਿੰਨੇ ਵੱਧ ਤੋਂ ਵੱਧ ਹੋਣ ਜਿਹੜੇ ਰੂਲ ਦੀ ਵਾਇਲੇਸ਼ਨ ਕਰਦੇ ਆ ਗਲਤ ਅਨੁਸਾਰ ਜਾਂ ਇਹਦੇ ਨਾਲ ਵੀ ਨਿਗਰਾਨੀ ਰੱਖੀ ਜਾ ਰਹੀ ਹੈ ਸੀਸੀਟੀਵੀ ਜਿਹੜੇ ਆ ਉਹ ਹਰ ਇੱਕ ਪ੍ਰਿੰਤਪੁਰਨ ਦਰਬਾਰ ਸਾਹਿਬ ਏਰੀਆ ਚ ਹਰ ਥਾਂ ਤੇ ਉਹ ਲੱਗੇ ਹੋਏ ਆ ਦੁਕਾਨਾਂ ਦੇ ਬਾਹਰ ਵੀ ਲੱਗੇ ਆ ਤੇ ਪਰ ਫਿਰ ਵੀ ਜਿਹੜਾ ਸਾਡੀ ਜਿਹੜੀ ਡਿਊਟੀ ਬੰਦੀ ਆ ਅਸੀਂ ਉਸ ਡਿਊਟੀ ਨੂੰ ਮੁੱਖ ਰੱਖਦੇ ਆ ਇਹ ਜਿਹੜਾ ਸਪੈਸ਼ਲ ਜਿਹੜੀ ਚਾਹੀ ਕੀਤੀ ਜਾਂਦੀ ਹੈ ਕਿਉਂਕਿ ਦਰਬਾਰ ਸਾਹਿਬ ਚ ਆਲੇ ਦੁਆਲੇ ਲੁਟੇਰੇ ਬੜੇ ਭੁੰਜੇ ਨੇ ਇਸੇ ਕਰਕੇ ਨਾਕੇ ਲਾਏ ਗਏ ਨੇ ਇਲਾਕੇ ਤੇ ਸਾਡੀ ਜਿਹੜੀ ਰੁਟੀਨ ਦੀ ਡਿਊਟੀ ਚੱਲਦੀ ਰਹਿੰਦੀ ਆ ਇਹ ਨਾਕਾ ਜੇ ਕੋਈ ਜੜਾ ਕੋ ਹੁੰਦਾ ਉਹ ਥਾਣੇ ਆ ਪੁਲਿਸ ਸਟੇਸ਼ਨ ਨੂੰ ਉਹਨਾਂ ਦੀ ਵੀ ਡਿਊਟੀ ਆ ਉਹ ਜਿਹੜਾ ਇਨਵੈਸਟੀਗੇਸ਼ਨ ਕਰਦੇ ਆ ਇਹ ਇੱਕ ਪ੍ਰੀਵੈਂਟਿਵ ਦੇ ਤੌਰ ਤੇ ਅਸੀਂ ਜਿਹੜੇ ਖਾਸ ਤੌਰ ਤੇ ਅਸੀਂ ਚੈੱਕ ਅਪ ਕੀਤੀ ਜਾਂਦੀ ਹੈ। ਸ਼ਹਿਰ ਦੇ ਲੋਕਾਂ ਨੂੰ ਅਸੀਂ ਅਪੀਲ ਇਹ ਕਰਨੀ ਚਾਹੁੰਦੇ ਆਂ ਕਿ ਜੋ ਵੀ ਜਿੰਨੀ ਵੀ ਟ੍ਰੈਫਿਕ ਆ ਜੋ ਰੂਲ ਨੂੰ ਟ੍ਰੈਫਿਕ ਰੂਲ ਦੇ ਨੂੰ ਆਪਾਂ ਫਾਲੋ ਕਰੋ ਤਾਂ ਕਿ ਉਸ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਜੇ ਬਿਦਾਊਟ ਹੈਲਮਟ ਨਾ ਜਾਣ ਜਾਂ ਆਪਣੇ ਪੇਪਰ ਜਾਂ ਡਾਕੂਮੈਂਟਸ ਪੂਰੇ ਰੱਖਣ ਫਿਰ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਕੋਈ ਪਰੇਸ਼ਾਨੀ ਨਹੀਂ।